ਸੰਤ ਮਹਾਂਪੁਰਖ ਦੀ ਨਿਸ਼ਾਨੀ ਦੱਸਦੇ ਕਿ ਉਹ ਪੰਥਕ ਪਾਰਟੀ ਨਹੀਂ ਰਹਿ ਤੇ ਬਹੁਤ ਵੱਡੀਆਂ ਸੇਵਾਵਾਂ ਸੰਤ ਬਾਬਾ ਹਰਨਾਮ ਸਿੰਘ ਹੋਣਾ ਨੇ ਕੀਤੀਆਂ ਨੇ ਔਰ ਸੰਤ ਬਾਬਾ ਸੇਵਾ ਸਿੰਘ ਹੋਣਾ ਦੇ ਰਾਹੀਂ ਪਾਤਸ਼ਾਹ ਨੇ ਲਈਆਂ ਨੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ 'ਚ। ਤੇ ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਕਿੱਥੇ? ਖੇੜਾ ਸਾਹਿਬ ਗੁਰਦੁਆਰਾ ਸਾਹਿਬ ਦੇ।
ਖੇੜਾ ਸਾਹਿਬ।
ਤੇ ਉੱਥੇ ਜਿੱਦਾਂ ਕਿ ਹਰ ਸਾਲ 4 ਤਰੀਕ ਨੂੰ, 4 ਜਨਵਰੀ ਨੂੰ ਬਰਸੀ ਹੁੰਦੀ ਆ ਬਾਬਾ ਜੀ ਦੀ, ਸੰਤ ਬਾਬਾ ਹਰਨਾਮ ਸਿੰਘ ਜੀ ਦੀ। ਤੇ ਚੱਲਦੇ ਅਸੀਂ ਚੱਲੇ ਸੀਗੇ ਅੱਜ ਦਰਸ਼ਨ ਕਰਵਾਉਣ, ਵਿਆਹ ਤੋਂ ਬਾਅਦ ਪਹਿਲੇ ਵਾਰ ਚੱਲੇ ਆ ਨਾ। ਸਾਡੀਆਂ ਦਰਅਸਲ ਲਾਵਾਂ ਵੀ ਉੱਥੇ ਹੋਈਆਂ ਸੀਗੀਆਂ, ਉੱਦਾਂ ਤਾਂ ਅਸੀਂ ਜਾਂਦੇ ਰਹੀਦਾ, ਬਟ ਬਰਸੀ ਤੇ ਪਹਿਲੀ ਵਾਰੀ ਚੱਲੇ ਆ ਵਿਆਹ ਤੋਂ ਬਾਅਦ। ਤੇ ਚੱਲਦੇ ਆ, ਜਾ ਕੇ ਦਰਸ਼ਨ ਕਰਦੇ, ਨਾਲ ਤੁਹਾਨੂੰ ਵੀ ਕਰਵਾਉਂਦੇ, ਠੀਕ ਆ? ਚਲੋ ਠੀਕ ਆ, ਮਿਲਦੇ ਉੱਥੇ ਜਾ ਕੇ।
ਚਲੋ ਜੀ ਸੰਗਤੇ, ਹੁਣ ਆਪਾਂ ਬਿਲਕੁਲ ਇੱਥੋਂ ਲੈਫਟ ਸਾਈਡ ਹੋ ਜਾਣਾ ਵਾ। ਤੇ ਚਲੋ ਹੁਣ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਕਰਾਉਣੇ ਦਰਸ਼ਨ। ਦੇਖੋ, ਐਂਟਰੀ ਕਰਦੇ ਸਾਰ ਹੀ ਚਾਹ ਪਕੌੜਿਆਂ ਦਾ ਲੰਗਰ ਲੱਗਾ ਹੋਇਆ ਸੀ ਤੇ ਆਪਾਂ ਕਿਹਾ ਚਲੋ ਜਲਦੀ ਜਲਦੀ ਪਹਿਲਾਂ ਜਾਈਏ, ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕੀਏ। ਤੇ ਰੋਜ਼ ਕਾਫੀ ਸੰਗਤਾਂ ਦੀ ਹਿਸਾਬ ਲਾ ਲਓ ਜੀ, ਪੈਰ ਰੱਖਣ ਨੂੰ ਜਗ੍ਹਾ ਹੈ ਨਹੀਂ ਸੀ, ਇੰਨੀ ਜਿਹੜੀ ਸੰਗਤ ਆ। ਦੇਖੋ ਜੀ, ਮਾਲਕ ਦੀ ਕਿਰਪਾ ਨਾਲ ਹਨਾ, ਤੇ ਕਿੰਨਾ ਵਧੀਆ ਲੱਗਦਾ ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਤੇ ਕਾਫੀ ਦੇਖੋ ਕਿੰਨਾ ਵਧੀਆ ਲੱਗਦਾ ਪਿਆ ਵਾ।
ਇਹ ਗੁਰਦੁਆਰਾ ਸਾਹਿਬ ਜਿਹੜਾ ਕਿ ਹੁਸ਼ਿਆਰਪੁਰ ਤੋਂ 28 ਕਿਲੋਮੀਟਰ, ਜਦੋਂ ਅਸੀਂ ਗੜ੍ਹਦੀਵਾਲ ਨੂੰ ਆਉਂਦੇ ਹਾਂ ਤਾਂ ਗੋਂਦਪੁਰ ਪਿੰਡ ਤੋਂ ਜਦੋਂ ਅਸੀਂ ਟਰਨ ਕਰ ਲੈਂਦੇ ਹਾਂ ਤਾਂ ਉਸ ਤੋਂ ਬਾਅਦ 1 ਕਿਲੋਮੀਟਰ ਅੱਗੇ ਜਾ ਕੇ ਗੁਰਦੁਆਰਾ ਖੇੜਾ ਸਾਹਿਬ ਜਿਹੜਾ ਕਿ ਪਿੰਡ 'ਚ ਵਸਿਆ ਹੋਇਆ। ਤੇ ਉੱਥੇ 4 ਤਰੀਕ ਨੂੰ ਹਰ ਸਾਲ ਹੀ ਬਰਸੀ ਮਨਾਈ ਜਾਂਦੀ ਆ, ਤੇ ਜੋ ਕਿ ਇਸ ਸਾਲ 42ਵੀਂ ਬਰਸੀ ਜਿਹੜੀ ਕਿ ਮਨਾਈ ਜਾ ਰਹੀ।
ਚਲੋ ਉੱਧਰ ਜਾ, ਚਲੋ।
ਹਰ ਸਾਲ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਜਾਂਦੇ ਆ, ਕਿਉਂਕਿ ਹਜ਼ਾਰਾਂ ਹੀ ਸੰਗਤ ਜਿਹੜੀ ਕਿ 4 ਤਰੀਕ ਨੂੰ, 4 ਜਨਵਰੀ ਨੂੰ
ਖੇੜੇ ਵਾਲੇ
ਹਰ ਸਾਲ ਇੱਥੇ ਮੱਥਾ ਟੇਕਣ ਆਉਂਦੀ ਆ।
ਜਿਨ੍ਹਾਂ ਦੀ ਸਾਲਾਨਾ ਬਰਸੀ ਦੇ
ਸਿਰਫ ਏਦਾਂ ਹੀ ਝੂਲ ਏਦਾਂ ਇਹ ਤੇ ਉਹ ਜਦੋਂ ਗੋਂਦਪੁਰ ਮੋੜ ਮੁੜ ਜਾਂਦੇ ਨਾ, ਉੱਥੋਂ ਹੀ ਏਦਾਂ ਹੀ ਮਤਲਬ ਇਹ ਦੁਕਾਨਾਂ ਲੱਗਦੀਆਂ ਹਰ ਸਾਲ। ਜਾਮ ਲੱਗ ਗਿਆ। ਹਜੇ ਗੁਰਦੁਆਰਾ ਸਾਹਿਬ ਕਾਫੀ ਅੱਗੇ ਆ ਤੇ ਜਾਮ ਲੱਗਾ ਪਿਆ ਪੂਰਾ, ਇਸ ਕਰਕੇ ਅਸੀਂ ਗੱਡੀ 'ਚ ਨਹੀਂ ਆਏ। ਤਾਂ ਚਲੋ ਚੱਲਦੇ ਤੁਹਾਨੂੰ ਦਰਸ਼ਨ ਕਰਵਾਨੇ ਜਾ ਕੇ ਗੁਰਦੁਆਰਾ ਸਾਹਿਬ। ਉਦਾਂ ਤਾਂ ਤੁਸੀਂ ਸਾਡੇ ਬਲੌਗ 'ਚ ਦੇਖਿਆ ਹੀ ਹੋਣਾ ਨਾ ਸਰਗਮ, ਜਿਹੜੇ ਰੈਗੂਲਰ ਦੇਖਦੇ ਆ ਉਹਨਾਂ ਨੂੰ ਪਤਾ ਹੀ ਹੋਣਾ, ਦੇਖਿਆ ਪਹਿਲਾਂ ਵੀ ਵੀਡੀਓ ਵੀ ਹੈਗੀ ਆ।
ਲਓ ਜੀ, ਫਾਈਨਲੀ ਪੁੱਜ ਗਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਲੋ ਜੀ ਸੰਗਤੇ, ਆਪਾਂ ਬੁਲਟ ਲਾਤਾ ਪਾਰਕਿੰਗ ਤੇ। ਤੇ ਲੋ ਜੀ, ਸਾਹਮਣੇ ਗੁਰਦੁਆਰਾ ਸਾਹਿਬ ਆ। ਚਲੋ ਆਓ ਤੁਹਾਨੂੰ ਹੁਣ ਕਰਾਉਂਦੇ ਆ ਦਰਸ਼ਨ। ਚਲੋ ਜੀ ਸੰਗਤੇ, ਆਪਾਂ ਹੁਣ ਗੁਰਦੁਆਰਾ ਸਾਹਿਬ ਐਂਟਰੀ ਕਰਨ ਲੱਗੇ ਆ ਤੇ ਤੁਸੀਂ ਦੇਖ ਲਓ ਕਿੰਨਾ ਭਾਰੀ ਇਕੱਠ ਆ ਗੁਰਦੁਆਰਾ ਸਾਹਿਬ ਵਿੱਚ ਤੇ ਕਾਫੀ ਸੰਗਤਾਂ ਆਈਆਂ, ਸਾਨੂੰ ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਤੇ ਲੋ ਜੀ ਸੰਗਤਾਂ, ਗੁਰੂ ਦੀ ਪਿਆਰੀ ਸੰਗਤ, ਤੇ ਕਿੰਨਾ ਵਧੀਆ ਲੱਗਦਾ, ਇੱਕ ਬੜੀ ਖੁਸ਼ੀ ਮਿਲਦੀ ਆ। ਮਾਲਕ ਹਮੇਸ਼ਾ ਹੀ ਇੱਦਾਂ ਹੀ, ਹਰ ਵਾਰ ਇੱਦਾਂ ਹੀ ਰੌਣਕਾਂ ਲਾਈ ਰੱਖੇ। ਤੇ ਇੱਧਰ ਸਾਈਡ ਤੇ ਜੋੜਾ ਘਰ ਸੀ ਤੇ ਕਾਫੀ ਸੰਗਤਾਂ ਇੱਥੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਵਾ, ਕਾਫੀ ਦੂਰੋਂ ਦੂਰ ਤੱਕਰ। ਤੇ ਜਰੂਰ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਦੇਖੋ ਜੀ ਕਿੰਨਾ ਸੋਹਣਾ ਗੁਰਦੁਆਰਾ ਸਾਹਿਬ ਲੱਗਦਾ ਪਿਆ ਵਾ। ਤੇ ਦੇਖੋ ਮਾਲਕ ਦਾ ਘਰ ਵਿੱਚ ਆ ਕੇ ਉਦਾਂ ਹੀ ਮਨ ਖੁਸ਼ ਹੋ ਜਾਂਦਾ ਵਾ। ਤੇ ਚਲੋ ਜੀ ਹੁਣ ਆਪਾਂ ਐਂਟਰੀ ਕਰਨ ਲੱਗੇ ਅੰਦਰ। ਤੇ ਚਲੋ ਹੁਣ ਤੁਹਾਨੂੰ ਨਾਲ ਦੀ ਨਾਲ ਕਰਾਉਂਦੇ ਆਪਾਂ ਦਰਸ਼ਨ। ਚਲੋ ਜੀ, ਵਾਹਿਗੁਰੂ ਜੀ ਕਿਰਪਾ ਕਰਿਓ ਜੀ। ਚਲੋ ਜੀ ਸੰਗਤ, ਦੇਖੋ ਗੁਰਦੁਆਰਾ ਸਾਹਿਬ ਕਿੰਨਾ ਪਿਆਰਾ ਲੱਗਦਾ ਪਿਆ, ਸਾਰੇ ਪਾਸੇ ਸੰਗਤਾਂ ਹੀ ਸੰਗਤਾਂ। ਤੇ ਮੈਂ ਕਿਹਾ ਨਹੀਂ ਚਲੋ ਤੁਸੀਂ, ਮੈਂ ਨਾਲ ਤੁਹਾਡੀ ਵੀਡੀਓ ਬਣਾਉਣਾ ਵਾ। ਲੋ ਜੀ ਹੁਣ ਆਪਾਂ ਮੱਥਾ ਟੇਕਣ ਲੱਗੇ ਆ। ਦੇਖੋ ਲਾਈਨ ਕਿੰਨੀ ਜ਼ਿਆਦਾ ਲੱਗੀ ਹੋਈ ਆ। ਚਲੋ ਜੀ ਸੰਗਤਾਂ ਦੇ ਕਰੋ ਦਰਸ਼ਨ ਜੀ। ਕਾਫੀ ਲੰਬੀ ਲਾਈਨ ਲੱਗੀ ਹੋਈ ਸੀ, ਤੁਸੀਂ ਆਪ ਹੀ ਦੇਖੋ ਜੀ। ਤੇ ਕਾਫੀ ਜ਼ਿਆਦਾ ਸੰਗਤ ਆਈ, ਬਹੁਤ ਦੂਰੋਂ ਤੋਂ ਆਈ ਸੀ। ਜਿਵੇਂ ਕਿ ਮੈਂ ਤੁਹਾਨੂੰ ਪਹਿਲੇ ਹੀ ਦੱਸਿਆ, ਤਾਂ ਉਹ ਐਂਟਰੀ ਗੇਟ ਕਿੰਨਾ ਸੋਹਣਾ ਲੱਗਦਾ ਪਿਆ ਵਾ। ਤੇ ਲੋ ਜੀ ਸੰਗਤਾਂ ਦੇਖੋ ਲਾਈਨ ਲੱਗੀ, ਸਾਹਮਣੇ ਗੁਰੂ ਦਰਬਾਰ ਆ ਜੀ। ਤੇ ਲੋ ਜੀ ਤੁਹਾਨੂੰ ਗੁਰੂ ਦਰਬਾਰ ਦੇ ਕਰਨੇ ਦਰਸ਼ਨ। ਤੇ ਐਂ ਵੀਡੀਓ ਨਾਲ ਬਣੇ ਰਹੋ ਤੇ ਚੈਨਲ ਤੇ ਜਿਹੜੇ ਨਵੇਂ ਆ, ਚੈਨਲ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਲਾਈਕ ਕਰ ਦਿਓ ਤੇ ਸ਼ੇਅਰ ਜਰੂਰ ਕਰ ਦਿਆ ਕਰੋ। ਤੇ ਲੋ ਜੀ ਸੰਗਤੇ ਕਰੋ ਦਰਸ਼ਨ। ਵਾਹਿਗੁਰੂ ਕਿਰਪਾ ਕਰੇ ਸਾਰਿਆਂ ਤੇ, ਹਰੇਕ ਨੂੰ ਚੜ੍ਹਦੀ ਕਲਾ 'ਚ ਰੱਖੇ ਵਾਹਿਗੁਰੂ ਜੀ। ਤੇ ਲੋ ਜੀ ਦੇਖੋ ਸੰਗਤੋ, ਇੱਧਰ ਹੈਗਾ ਲੰਗਰ ਹਾਲ। ਤੇ ਲੰਗਰ ਹਾਲ ਤੇ ਦੇਖੋ ਕਿੰਨੀ ਜ਼ਿਆਦਾ ਰੌਣਕਾਂ ਲੱਗੀਆਂ ਹੋਈਆਂ ਸੰਗਤਾਂ ਦੇ। ਤੇ ਲੋ ਜੀ ਤੁਹਾਨੂੰ ਦਿਖਾਉਣਾ, ਤੇ ਸੰਗਤਾਂ ਦਾ ਭਾਰੀ ਇਕੱਠ ਤੇ ਐਣੀ ਅੱਗੇ ਅੱਗੇ ਤੁਰੇ ਹੋਏ ਸੀ। ਤੇ ਲੋ ਜੀ ਤੇ ਦੇਖੋ ਜੀ ਕਿੰਨੀ ਜ਼ਿਆਦਾ ਸੰਗਤ ਆ ਜੀ। ਤੇ ਲੋ ਜੀ ਚਲੋ ਜੀ ਹੁਣ ਆਪਾਂ ਵੀ ਜਾਂਦੇ ਆ, ਲੰਗਰ ਲੂੰਗਰ ਛਕਦੇ ਆ। ਤੇ ਐਂ ਤੁਸੀਂ ਹੁਣ ਵੀਡੀਓ ਨਾਲ ਤੁਸੀਂ ਬਣੇ ਰਹੋ, ਠੀਕ ਆ ਜੀ।
ਕੜੀ, ਖੀਰ, ਸਬਜ਼ੀ, ਦਾਲ, ਚਾਵਲ ਐਂਡ ਫੁਲਕਾ, ਨਾਲ ਪਾਣੀ।
ਤੇ ਲੋ ਜੀ ਸੰਗਤੇ, ਆਪਾਂ ਲੰਗਰ ਪ੍ਰਸ਼ਾਦਾ ਛਕਣ ਤੋਂ ਬਾਅਦ ਹੁਣ ਤੁਹਾਨੂੰ ਲੈ ਕੇ ਜਾਂਦੇ ਹਾਂ ਜਿੱਥੇ ਸੰਤ ਬਾਬਾ ਹਰਨਾਮ ਸਿੰਘ ਜੀ ਨੇ ਭਗਤੀ ਕੀਤੀ ਸੀ। ਤੇ ਦੇਖੋ ਜੀ, ਤੁਹਾਨੂੰ ਹੁਣ ਉਸ ਤਪ ਸਥਲ ਤੇ ਲੈ ਕੇ ਆਏ ਹਾਂ ਜੀ। ਤੇ ਤੁਸੀਂ ਵੀ ਕਰੋ ਦਰਸ਼ਨ ਜੀ ਸਾਰੇ ਜਣੇ ਤੇ ਵਾਹਿਗੁਰੂ ਜੀ ਦਾ ਨਾਮ ਲਓ ਜੀ। ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖ ਦਿਓ। ਤੇ ਲੋ ਜੀ, ਕਰੋ ਦਰਸ਼ਨ। ਵਾਹਿਗੁਰੂ ਸਾਰਿਆਂ ਤੇ ਕਿਰਪਾ ਕਰੇ, ਇੱਦਾਂ ਹੀ ਆਪਣੀ ਬਣਾਈ ਰੱਖੇ। ਤੇ ਲੋ ਜੀ ਸੰਗਤੇ, ਹੁਣ ਤੁਹਾਨੂੰ ਲੈ ਕੇ ਜਾਂਦੇ ਜਿੱਥੇ ਪ੍ਰਚਾਰ ਚੱਲ ਰਿਹਾ ਵਾ ਤੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਹਾਲ ਬਣਿਆ ਹੋਇਆ, ਆਪਾਂ ਉੱਥੇ ਚੱਲੇ ਹਾਂ ਜੀ। ਦੇਖੋ ਜੀ, ਐਂਟਰੀ ਗੇਟ ਕਿੰਨਾ ਸੋਹਣਾ ਲੱਗਦਾ ਪਿਆ ਵਾ, ਕਿੰਨਾ ਸੋਹਣਾ ਸਜਾਇਆ ਗਿਆ ਵਾ। ਤੇ ਬਿਲਕੁਲ ਦੇਖੋ ਸੰਗਤਾਂ ਦਾ ਕਿੰਨਾ ਭਾਰੀ ਇਕੱਠ ਆ, ਤੁਸੀਂ ਮੇਰੇ ਪਿੱਛੇ ਵੀ ਦੇਖ ਸਕਦੇ ਹੋ ਤੇ ਤੁਹਾਨੂੰ ਅੱਗੇ ਵੀ ਦਿਖਾਉਣਾ। ਤੇ ਸੰਗਤਾਂ ਦੇਖੋ ਮੱਥਾ ਟੇਕ ਕੇ ਆ ਰਹੀਆਂ ਤੇ ਜਾ ਰਹੀਆਂ ਵਾ ਤੇ ਕਾਫੀ ਰੌਣਕਾਂ ਲੱਗੀਆਂ ਹੋਈਆਂ ਦਰਬਾਰ ਦੇ ਉੱਤੇ, ਗੁਰੂ ਦੇ ਦਰਬਾਰ ਦੇ ਉੱਤੇ। ਤੇ ਦੇਖੋ ਜੀ, ਕਿੰਨਾ ਜ਼ਿਆਦਾ ਖੁਸ਼ੀ ਮਿਲਦੀ ਹੈ, ਕਿੰਨੀ ਸੰਤੁਸ਼ਟੀ ਮਿਲਦੀ ਆ ਸੰਗਤਾਂ ਦੇ ਦਰਸ਼ਨ ਕਰਕੇ ਵੀ, ਹੈ ਨਾ।
ਸੰਤ ਹਰਨਾਮ ਸਿੰਘ ਜੀ ਉਹਨਾਂ ਦੇ ਤਪ ਸਥਾਨ ਦੇ ਉੱਤੇ
ਤੇ ਦੇਖੋ, ਇਸ ਕਰਕੇ ਮੈਂ ਕਹਿੰਦਾ ਹੁੰਦਾ ਕਿ ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ। ਤੇ I hope ਤੁਹਾਨੂੰ ਅੱਜ ਦਾ ਵਲੋਗ ਵਧੀਆ ਲੱਗਾ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਉਹਨਾਂ ਦੇ ਨਿਮਿਤ ਉਹਨਾਂ ਪੁਰਖਾਂ ਦੇ ਨਾਲ ਦੀ ਸਾਂਝ ਪਵਾਈ, ਜੋ ਇੱਕ ਆਦਰਸ਼ ਰੂਪ ਦੇ ਵਿੱਚ ਇੱਕ ਸੰਤ ਮਹਾਂਪੁਰਖ ਦਾ ਜੀਵਨ ਹੁੰਦਾ।
ਤੇ ਲੋ ਜੀ, ਕਰੋ ਦਰਸ਼ਨ।
ਗੁਰੂ ਗ੍ਰੰਥ ਸਾਹਿਬ ਸੰਤ ਮਹਾਂਪੁਰਖ ਦੀ ਨਿਸ਼ਾਨੀ ਦੱਸਦੇ ਕਿ ਆਪ ਉਹਦਾ ਚਰਿੱਤਰ ਬਦਲ ਗਿਆ, ਉਹ ਪਤਿਤ ਪਾਰਟੀ ਰਹਿ ਗਈ।
ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਜੀ। ਦਰਸ਼ਨ ਆਪਾਂ ਕਰ ਲਏ, ਹੋਪ ਤੁਸੀਂ ਸਾਰਿਆਂ ਨੇ ਦਰਸ਼ਨ ਕੀਤੇ ਹੋਊਗੇ। ਤੇ ਚਲੋ ਹੁਣ ਚੱਲਦੇ ਹਾਂ ਜੀ।
ਤੇ ਬਹੁਤ ਵੱਡੀਆਂ ਸੇਵਾਵਾਂ ਸੰਤ ਬਾਬਾ ਹਰਨਾਮ ਸਿੰਘ ਹੋਣਾਂ ਨੇ ਕੀਤੀਆਂ ਨੇ ਔਰ ਸੰਤ ਬਾਬਾ ਸੇਵਾ ਸਿੰਘ ਹੋਣਾਂ ਦੇ ਰਾਹੀਂ ਪਾਤਸ਼ਾਹ ਨੇ ਲਈਆਂ ਨੇ। ਇਹ ਸਰੀਰ ਕਰਕੇ ਆਪਣੀ ਜ਼ਿੰਦਗੀ ਦੇ ਬਾਬਾ ਸਰਬਜੋਤ ਸਿੰਘ ਜੀ ਬੇਦੀ ਨੂੰ ਸ਼ਹੀਦ ਕਰਕੇ ਆਪਣੀ ਜ਼ਿੰਦਗੀ ਦੇ ਪੜਾਵਾਂ ਬਹੁਤ ਲੰਮਾ ਸਮਾਂ ਇਹਨਾਂ ਨੇ ਮਨੁੱਖ ਇਹ ਸਾਰੀ ਇੱਕ ਸਾਂਝੀ
ਚੱਕਰੀਆਂ ਜਿਹੀਆਂ ਕਿੰਨੀਆਂ ਸੋਹਣੀਆਂ ਘੁੰਮਦੀਆਂ ਨਾ।
ਤੇ ਸੰਗਤ ਦੇਖੋ, ਕਾਫੀ ਜ਼ਿਆਦਾ ਸੰਗਤਾਂ ਦਾ ਦੇਖੋ ਇਕੱਠ ਹੈ ਜੀ, ਭਾਰੀ ਇਕੱਠ ਹੈ। ਦੁਕਾਨਾਂ ਲੱਗੀਆਂ ਹੋਈਆਂ ਬੱਚਿਆਂ ਵਾਸਤੇ, ਝੂਲੇ ਵਗੈਰਾ ਲੱਗੇ ਹੋਏ ਆ, ਕਾਫੀ ਸੰਗਤਾਂ ਦਾ ਰਸ਼ ਆ, ਤੁਸੀਂ ਦੇਖ ਸਕਦੇ ਹੋ। ਦੇਖੋ ਕਿੰਨੇ ਸੋਹਣੇ ਖਿਡੌਣੇ ਆ, ਹਨਾ। ਤੇ ਕਾਫੀ ਕੁਝ ਇੱਥੇ ਕਈਆਂ ਨੇ ਮਤਲਬ ਇੱਦਾਂ ਹੀ ਥੱਲੇ ਵਿਛਾ ਕੇ ਕਈ ਜਿਹੜੇ ਕੱਪੜਿਆਂ ਤੱਕ ਦੇ ਵੀ ਮਤਲਬ ਦੁਕਾਨਾਂ ਲੱਗੀਆਂ ਹੋਈਆਂ ਸੀ, ਬੈਗ ਹੋ ਗਿਆ, ਕਈ ਤਰ੍ਹਾਂ ਦੇ।
ਹਮੇਸ਼ਾ ਹੀ ਜਿੱਥੇ ਵੀ ਉਹ ਜਾਂਦੇ ਨੇ, ਆਪਣੇ ਦੇਸ਼ ਵਿੱਚ ਹੁੰਦੇ ਨੇ, ਵਿਦੇਸ਼
ਤੇ ਕਾਫੀ ਤੁਸੀਂ ਦੇਖ ਹੀ ਸਕਦੇ ਹੋ ਕਿੰਨੇ ਜਣੇ ਲੋਕੀ ਤੁਰੇ ਹੋਏ ਆ। ਤੇ ਕਾਫੀ ਆ ਦੇਖੋ ਬੱਚਿਆਂ ਦੇ ਫਿਰ ਅੱਗੇ ਤੁਹਾਨੂੰ ਬੜੇ ਵਧੀਆ ਉਹ ਝੂਲੇ ਜਿਹੇ ਦੇਖਣ ਨੂੰ ਮਿਲ ਜੂਗੇ। ਤੇ ਇੱਧਰ ਵੀ ਕਾਫੀ ਵੱਡੀਆਂ ਦੁਕਾਨਾਂ ਵਾ। ਤੁਸੀਂ ਆਪ ਹੀ ਦੇਖੋ ਜੀ, ਆਖੋ।
ਚਲੋ ਪਹਿਲੇ ਲੈ ਲੈ ਝੂਟਾ ਲੈ ਲਓ।
ਅੱਜ ਜਿੰਨੀ ਸੰਗਤ ਤੁਸੀਂ ਬੈਠੇ ਹੋ, ਇੱਕ ਬੁਲੰਦ ਆਵਾਜ਼ ਵਿੱਚ ਜੈਕਾਰਾ ਬੁਲਾਇਓ ਉਹਨਾਂ ਦੇ ਮਾਨ ਸਨਮਾਨ ਲਈ, ਉਹਨਾਂ ਦੀਆਂ ਕੀਤੀਆਂ ਸੇਵਾਵਾਂ ਲਈ। ਬੋਲੇ ਸੋ ਨਿਹਾਲ।
ਸਾਹਿਬ ਜੀ ਦੇ
ਜਦੋਂ ਅਸੀਂ ਪਹਿਲਾਂ ਆਏ ਨਾ ਛੋਟੇ ਹੁੰਦੇ, ਇੱਥੇ ਚੋ ਵਿੱਚ ਦੀ ਰਸਤਾ ਹੁੰਦਾ ਸੀ, ਸਿੱਧਾ ਮੇਨ ਰੋਡ ਦੇ ਵਿੱਚ ਨਿਕਲਦਾ ਸੀ, ਉੱਥੇ ਦੀ ਆਈਦਾ ਹੁੰਦਾ ਸੀ। ਮੈਂ ਜ਼ਰਾ ਦੱਸਦੀ, ਹੁਣ ਦਰਖਤ ਲੱਗ ਗਏ, ਡਿਵੈਲਪਮੈਂਟ ਹੋ ਗਈ ਹੈ ਨਾ।
ਲੋ ਜੀ, ਆਪਾਂ ਮੱਥਾ ਟੇਕ ਕੇ ਇੱਧਰ ਆਏ ਸੀ ਘਰ ਤੇ ਅੱਜ ਐਨੀ ਦੇ ਘਰ ਆਏ ਹੋਏ ਆ।
ਘਰ।
ਤੇ ਲੋ ਜੀ, ਆ ਗੁਰਸਿਮਰਨ ਨੇ, ਗੁਰਸਿਮਰਨ ਨੂੰ ਮਿਲੋ ਤੁਸੀਂ।
ਤੇ ਇਹ ਕਿੱਦਾਂ?
ਗੁਰਸਿਮਰਨ, ਹੈਲੋ ਕਰ ਦੋ। ਲੈ ਉਹ ਗੱਲਾਂ ਹੀ ਲਾਲ ਕਰਤੀਆਂ ਲਿਪਸਟਿਕ ਲਾ ਲਾ ਕੇ।
ਹੈਲੋ ਹੈਲੋ, ਚੱਲ ਦਿਖਾ ਕੀ ਕਰ ਲਾ ਤੂੰ।
ਹੈਲੋ ਹੈਲੋ ਕਰ ਦੋ। ਉਹ ਇੰਨੀਆਂ ਹੱਗੀਆਂ ਕਰਦਾ, ਇੰਨੀਆਂ ਹੱਗੀਆਂ ਕਰਦੇ। ਹੋਰ ਉਹਨੇ ਚੱਪਲਾਂ ਕਿੱਥੇ ਰੱਖੀਆਂ ਉੱਪਰ ਹੀ? ਉਹ ਗੁਰਸਿਮਰਨ
ਕੋਈ ਨਹੀਂ, ਨਿਆਣੇ ਦੀ ਹੁੰਦੀ। ਸਤਿ ਸ਼੍ਰੀ ਅਕਾਲ ਕਰ ਦੋ। ਸਤਿ ਸ਼੍ਰੀ ਅਕਾਲ। ਸੁੱਤੀ ਉੱਠੀ ਆ।
ਸੁੱਤੀ ਉੱਠੀ ਹੈ।
ਆਈ ਨੀ।
ਚਲੋ ਖੇਡੋ ਤੁਸੀਂ। ਚਲੋ ਜੀ, ਆਪਾਂ ਆ ਗਏ ਸੀ ਘਰ ਤੇ ਉਸ ਤੋਂ ਬਾਅਦ 'ਚ ਮੈਂ ਫਿਰ ਆਟਾ ਲੈਣ ਜਾਣਾ ਸੀ, ਮੈਨੂੰ ਯਾਦ ਭੁੱਲ ਗਈ। ਤੇ ਆਪਾਂ ਮੁੜ ਕੇ ਮੈਂ ਤਾਂ ਮੰਮੀ ਹੁਣੀ ਗੱਡੀ 'ਚ ਆਟਾ ਲੈਣ ਚਲ ਗਏ ਤੇ ਰਸਤੇ ਦੇ ਵਿੱਚ ਸਾਨੂੰ ਗੁਰੂ ਸਾਹਿਬਾਨ ਦੀ ਪਾਲਕੀ ਮਿਲ ਗਈ ਤੇ ਗੱਤਕਾ ਖੇਲਦੇ ਸਾਨੂੰ ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਤੇ ਲੋ ਜੀ, ਤੁਸੀਂ ਵੀ ਕਰੋ ਦਰਸ਼ਨ ਤੇ ਮੈਂ ਕਿਹਾ ਚਲੋ ਵੀਡੀਓ ਦੀ ਕਲਿੱਪ ਜ਼ਰੂਰ ਵਿੱਚ ਐਡ ਕੀਤੀ ਜਾਵੇ ਤੇ ਜ਼ਰੂਰ ਦਰਸ਼ਨ ਕਰੋ ਜੀ।
ਗੱਲ ਇਹ ਖਾਲਸਾ ਜੀ, ਸਾਡੇ ਨਾਲ ਸੰਗਤ ਬਹੁਤ ਹੈ, ਅੱਗੇ ਪਿੱਛੇ ਪਤਾ ਨਹੀਂ ਲੱਗਦਾ ਹੈ।
ਤੇ ਲੋ ਜੀ ਗਾਇਸ, ਫਾਈਨਲੀ ਆਪਾਂ ਆ ਗਏ ਘਰ ਤੇ ਅੱਜ ਦਾ ਬਲੌਗ ਕਿੱਦਾਂ ਲੱਗਾ ਜਰੂਰ ਕਮੈਂਟ ਕਰਕੇ ਦੱਸਿਓ। I hope ਬਹੁਤ ਵਧੀਆ ਲੱਗਾ ਹੋਊਗਾ ਤੇ ਵੀਡੀਓ ਨੂੰ ਬਹੁਤ ਬਹੁਤ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਤੇ ਮਿਲਾਂਗੇ ਤੁਹਾਨੂੰ ਨੈਕਸਟ ਨਿਊ ਬਲੌਗ ਦੇ ਨਾਲ।